Middle class.
ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? I hope ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਮਿੱਤਰੋ, ਤੇ ਤੁਹਾਡਾ ਸਵਾਗਤ ਹੈ ਸਾਰਿਆਂ ਦਾ ਸਾਡੇ ਅੱਜ ਦੇ ਵਲੌਗ ਦੇ ਵਿੱਚ। ਮਿੱਤਰੋ, ਅੱਜ ਆਪਾਂ ਬਹੁਤ ਵਧੀਆ ਕੰਮ ਕਰਨ ਜਾ ਰਹੇ ਹਾਂ, ਛਬੀਲ ਲਾਉਣ ਜਾ ਰਹੇ ਹਾਂ। ਲਿਓ ਇਹ ਫੁੱਲਾ ਹੋਏ ਆ, ਚੰਗੀ ਤਰ੍ਹਾਂ ਸਾਫ਼ ਕਰ, ਚੰਗੀ ਤਰ੍ਹਾਂ। ਇਹ ਉੱਥੇ ਬਾਬਾ ਮਿੱਟੀ ਲੱਗੀ ਹੋਈ ਸੀ ਇਹਦੇ। ਹਾਂ, ਉਹ ਸਰਫ ਵਾਲੇ ਪਾਣੀ 'ਚ ਕੱਢ ਲਾਣਾ। ਤਿਆਰੀ ਹੋ ਰਹੀ ਛਬੀਲ ਦੀ। ਉਹ ਵੀ ਮਿੱਤਰੋ, ਹੁਣ ਆਪਾਂ ਸੇਵਾ ਕਰ ਲਈ ਕਰੀ, ਭਾਂਡੇ ਭੁੰਡੇ ਧਵਾ ਲਈਏ ਫਿਰ, ਤੇ ਬਾਕੀ ਤੁਹਾਨੂੰ ਅੱਗੇ ਕਰ ਦਿਖਾਉਣੇ ਆ ਵਲੌਗ ਦੇ, ਕਰਦੇ ਆ ਕੰਟੀਨਿਊ ਲਾਸਟ ਤੱਕ। ਆਜੋ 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 ਸੇਵਾਦਾਰੋ, ਜਲਦੀ ਜਲਦੀ ਖਿੱਚੀ ਲਿਆਓ ਕੰਮ ਯਾਰ, ਮਾੜਾ ਲੇਟ ਹੋਈ ਜਾਣੇ, ਜਲਦੀ।
ਆ ਪਿੱਛੋਂ ਖਿੱਚੀ ਜਾਂਦੇ ਨੇ।
ਵੀਡੀਓ ਵੀਡੀਓ ਫਿਰ ਬਣਾਉਣੀਆਂ ਹੁੰਦੀਆਂ, ਚਲਾਓ ਜਲਦੀ ਆਓ।
ਅਰਸ਼ ਬੁਲਾਉਂਦਾ ਹੀ।
ਹੂੰ ਡਰਾਈਵਰ ਵੇਖ ਲਓ,
ਭਜਾਓ ਇਹਨੂੰ।
ਭਜਾਓ ਇਹਨੂੰ। ਹੂੰ ਉੱਡਮਾ ਗੇਅਰ ਪਾ ਦੋ ਇਹਦਾ।
ਤੂੰ ਇਹਨੂੰ ਮੜਾ ਉਹਨੂੰ ਵੱਟ।
ਹਾਂ, ਉੱਡਮਾ ਗੇਅਰ ਪਾ ਦਈਏ ਇਹਦਾ। ਹਾਂ, ਇਹਨੂੰ ਇੱਕ ਸਾਈਡ ਤੇ ਰੱਖ ਕੇ ਨਾ ਹੋਵੇ ਕਿਤੇ ਸਾਰਾ ਸਮਾਨ ਨਾਲੀ 'ਚ ਡਿੱਗ ਪਿਆ ਉਧਰ ਪਰੇ।
ਸਰਫ ਜੀ ਜਾ ਪਏ।
ਹਾਂ, ਚਲੋ ਚਲੋ।
ਸਰਫ ਨੂੰ ਹੱਥ ਰੱਖੋ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਾਬੇ ਦੇ। ਸੇਵਾਦਾਰ ਪਹੁੰਚੇ। ਸਿਰ ਨੰਗਾ ਹੈ, ਸਿਰ ਨੰਗਾ, ਮੱਥਾ ਟਕਿਆ ਹੈ। ਦੇਖੋ ਬਾਬੇ ਦੀ ਮਿਹਰ ਨਾਲ ਐਂ ਦੇਖੋ ਫਲ ਕਿੰਨਾ ਲੱਗਿਆ ਹੈ। ਬਹੁਤ ਸੇਵਾ ਕੀਤੀ ਜਾ ਰਹੀ ਵੰਸ਼ ਵੱਲੋਂ। ਤਿਆਰੀ ਹੋ ਗਈ ਮਿੱਤਰੋ ਐ ਪੂਰੀ।
ਸਾਰੇ ਫਿਲਟਰ ਸਹੀ ਲਾਤੇ।
ਕੁਝ ਕਹਿਣਾ ਚਾਹੋਗੇ?
ਗਰਮੀ ਬਹੁਤ।
ਗਰਮੀ ਬਹੁਤ ਹੈ। ਤੁਸੀਂ ਕੁਝ ਕਹਿਣਾ ਚਾਹੋਗੇ? ਧੁੱਪ ਬਹੁਤ ਹੈ।
ਤਾਂ ਵੀ ਤੇਰੇ ਨਾਲ।
ਬਾਬੇ ਦੇ ਵਲੌਗ 'ਚ ਗਲਤ ਨਹੀਂ ਬੋਲਣਾ ਅੱਜ ਵਾਲੇ 'ਚ।
ਬਰਫ ਪਿੰਦਰ ਲੈਣ ਗਿਆ, ਹੁਣ ਵੇਖੋ ਹੁਣ ਕਦੋਂ ਮੁੜਦੇ ਨੇ।
ਚੱਲ ਬਸ ਕਰ।
ਅੱਛਾ, ਉਹ ਤਾਂ ਦੋ ਜੱਗ ਪਾਓ, ਦੋ ਜੱਗ।
ਜੱਗ ਦੁੱਧ ਦਾ
ਇੰਨੀ ਫੜ ਪੁੱਤ, ਭੁੰਨ ਕੇ ਪਾ ਲਓ।
ਚੱਕ ਹਾਂ ਮੜਾ ਬੜਾ ਪਿਆ।
ਬਸ ਬਾਏ ਕਰੀ।
ਜ਼ਿਆਦਾ ਪੈ ਗਿਆ।
ਉਹ ਲਿਓ ਜੱਗ ਫੜੋ, ਫੈਂਟਾ ਮਾਰ ਦੇ।
ਕੱਢ ਲੈ।
ਹੋਰ ਪਾ ਦੇ ਭਲਾ ਪਾਈਆ।
ਅਰੇ ਘੁੱਲ ਗਏ।
ਚੱਲ ਬਸ ਕਰ।
ਚਲ
ਇਹ ਨਾ ਇੱਧਰ।
ਇੱਕ ਮਿੰਟ, ਮੈਨੂੰ ਚਾਹ ਰੱਖ ਪਰਾਂ, ਖਾਲੀ ਬੋਤਲਾਂ ਪਰੇ ਰੱਖ, ਚਲੋ ਰੋਕ ਦੇ। ਇਹਦੇ ਤੇ ਰੱਖ ਨਾ
ਇੱਧਰ ਆਇਆ।
ਭੋਗ ਤਾਂ ਲਾਓ, ਅਜੇ ਲਾਇਆ ਹੀ ਨਹੀਂ ਜੇ।
ਪਹੁੰਚੇ ਆਪਣੇ
ਆਪਾਂ ਖਾਦੇ ਭਟੂਰੇ ਫੜੀ ਭਟੂਰੇ।
ਉਹ ਅਥਰਿਓ।
ਠੀਕ ਆ ਮਿੱਠਾ ਹੁਣ।
ਠੀਕ ਹੋ ਗਿਆ ਨਾ ਬਈ?
ਲਿਆ ਪਾ ਇਹਨਾਂ ਚ।
ਓਏ ਜਵਾਕੋ, ਸੜਕ ਤੋਂ ਪਰਾਂ ਰਹੋ।
ਚਲੋ ਉਹਨਾਂ ਨੂੰ ਵੀ ਪੀ ਜਾਣ।
ਗਲਾਸ ਆਰਾਮ ਨਾਲ ਚੱਕਿਓ। ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਹਿਲਾਂ ਪਿੱਛੇ ਹੋ ਜਾਓ, ਪਿੱਛੇ ਹੋ ਕੇ ਪੀਓ ਕਾਕੇ।
ਪਿੱਛੇ ਹੋਇਆ ਜਿਵੇਂ ਜਿਵੇਂ ਪੀ ਜਾਂਦੇ ਪਿੱਛੇ।
ਪਿੱਛੇ ਹੋ ਜਾਓ, ਫੜੋ।
ਗਲਾਸ ਚੱਕ ਕੇ
ਆ ਭਰੋ ਭਰੋ ਭਰੋ, ਪਿਆਓ ਯਾਰ।
ਕੇਤਲੀ ਭਰਦੇ ਆ।
ਉਹ ਉਧਰ ਵੀ ਪਿਆਓ।
ਹਲੋ ਵੀ।
ਕੇਤਲੀ ਭਰ ਲਗੇ ਮੈਂ ਕਹਿੰਦਾ ਉਹ।
ਉਹ ਜੂਠੇ ਗਲਾਸ ਪਿੱਛੇ ਰੱਖਣੇ ਆ।
ਆ ਗਗਨੇ ਗਲਾਸ ਫੜੀ ਜਾਈ ਬਾਈ ਯਾਰ। ਓਏ ਤੂੰ ਦੇ ਗਲਾਸ ਘਿਓ ਦੋ।
ਪਹਿਲਾ ਰੌਲਾ ਪੜਨਾ।
ਹੈ ਠੀਕ ਹੈ, ਠੀਕ ਹੈ। ਓ ਤੂੰ ਤੇ ਕਹਿੰਦਾ
ਚਾਹੀਦੀ ਮਤ ਮੈਂ ਤੇਰੇ।
ਕੋਈ ਰਹਿ ਗਿਆ ਹੋਵੇ ਜਵਾਕ।
ਓਏ ਕਾਲੀ
ਉਹ ਪਾਣੀ ਕੀਤੀ ਜਾਂਦੇ ਕਹਿੰਦਾ ਫੜਨ ਵਾਲੀ।
ਪਿੱਛੇ ਹੋ ਕੇ ਪੀਓ, ਪਿੱਛੇ ਹੋ ਜਾਓ ਜਵਾਕੋ।
ਪਿੱਛੇ ਦੂਰ ਪੁੱਤ ਆਪੇ ਫੜਾਉਣਗੇ।
ਤੂੰ ਮੈਨੂੰ ਪਾਸ ਕਰਿਆ ਕਰ।
ਆਹੋ ਚੱਲ। ਬਰਫ ਵਾਲਾ ਬਿੱਲਿਆਂ ਨੇ ਜਿਹੜਾ ਮੰਗਾਇਆ ਸੀ, ਬਿੱਲੇ ਰਾਣੇ।
ਉਹ ਤਾਂ ਅਜੇ ਤੱਕ ਆਇਆ ਨਹੀਂ।
ਕਿਹਨੂੰ ਗਿਆ ਬਰਫ ਲਈ? ਉਹ ਜਮਾ ਜਮਾਉਣ ਲੱਗ ਗਿਆ ਉਹ।
ਗਏ ਹੋਏ ਲੈਣ।
ਆ ਵਿੱਚ ਪਾ ਕੇ ਦਿੰਦਾ ਕਰ।
ਸ਼ਾਬਾਸ਼ ਫੜ ਯਾਰ।
ਚਾਹ ਕਰਦੇ ਨੇ ਯਾਰ ਇਹਨਾਂ ਬੰਦੇ ਨੂੰ। ਇੱਕ ਇੱਕ ਵਕਤ ਦੇ ਵਿੱਚ।
ਆ ਫਸ ਗਈ ਨਾ ਅੱਗੋਂ।
ਪੁੱਤ ਪਿੱਛੋਂ ਧੱਕ ਨੂੰ
ਹੁਣ ਹੁਣ ਧੱਕ ਦੇ ਪਿੱਛੋਂ, ਹੁਣ ਧੱਕ ਦੇ ਬਸ।
ਤੇ ਨਾ ਮਰਾਲੀ ਹੁਣ ਤੱਕ
ਚਲੋ।
ਚੀਜ਼
ਸੁੱਤੀ ਪਈ ਬਰਫ।
ਆਪ ਲੋ ਚੱਕ ਲਾ।
ਚੱਲ ਚੱਲ, ਟਰੇ ਭਰੀਆਂ ਇੱਥੇ ਐ।
ਭਰਿਆ ਦਾ ਡੱਬਾ ਭਰੀ ਹੋਈ ਏ।
ਪਾਣੀ ਪਿਆ ਓਏ ਬਾਈ।
ਇੱਕ ਨੰਬਰ ਛਬੀਲ ਲਾਈ, ਮੀਂਹ ਵੀ ਇੱਕ ਨੰਬਰ ਆਵੇ ਹੁਣ।
ਹਾਈ ਪਿੰਡ।
ਕਿਹੜਾ ਦੂਆ ਪਲਾਸ ਕੋਈ।
ਚੱਲ ਛਿੱਲ।
ਮੀਂਹ ਦੇ ਹੀ ਪਿਆ ਇਹਨਾਂ ਨੂੰ। ਨਾਲ ਨਾਰੀਅਲ ਦਾ ਵੀ ਲੰਗਰ ਲਾਇਆ ਜਾਏਗਾ। ਇਹ ਸੇਵਾਦਾਰਾਂ ਲਈ ਸਪੈਸ਼ਲ।
ਇਹ ਕੀ ਨੰਨੇ ਕੀ ਕਰਦੇ ਵੇ?
ਇਹਨਾਂ ਨੂੰ ਕੀ ਕਰਦੇ ਕਿ ਤੈਨੂੰ ਪਤਾ ਨਹੀਂ ਕਿ ਤੂੰ ਅੰਨਾ ਹੈ, ਕਿ ਤੂੰ ਅੰਨਾ ਹੈ।
ਵਿਚਾਲ।
ਮੈਨੂੰ ਦੱਸ ਦਿੰਦਾ, ਫਿਰ ਉਹ ਫੋਨ ਹੀ ਕਰ ਦਿੰਦਾ।
ਚਲੋ ਕੋਈ ਨਹੀਂ, ਸਵੇਰੇ ਵੀ ਚਲਾਉਣਾ ਭਰਾਵਾ। ਅੱਜ ਵਾਲੇ ਪੈਸੇ ਸਾਨੂੰ ਇਹ- ਅਸੀਂ ਹੁਣ ਉਹਨਾਂ ਦੇ ਵਿੱਚ ਦੱਬੀ ਹੋਣਾ ਜਿੰਨਾ ਚਿਰ ਮੀਂਹ ਨਹੀਂ ਪੈਂਦਾ। ਬਸ।
ਅਰਸ਼ ਅਰਸ਼ ਇੱਕ ਮਿੰਟ।
ਸਰਾਂ ਨੂੰ ਪਾ ਕੇ ਘੱਲਣਾ ਠਾਰ ਲੈਣ
ਹੈਲੋ। ਹਾਂ ਮੰਮੀ।
ਨਾਲੇ ਮਿੱਠਾ ਵੇਖ ਲਈਏ।
ਮੰਮੀ ਹੁਣ ਮੈਂ ਕਹਿੰਦਾ ਸ਼ਾਮ ਨੂੰ ਹੀ ਉੱਥੇ ਹੀ ਚੱਲ ਜਾਂਗੇ ਦਿਹਾੜੀ।
ਹੁਣ ਬ੍ਰਹਮੀ ਤਿਆਰ ਕੀਤੀ ਜਾ ਰਹੀ ਆ।
ਉੱਥੇ ਆਇਆ ਨਾ ਦੇਵ ਨੂੰ ਫੋਨ ਲਾ ਲਓ ਅੱਗੋਂ।
ਛਬੀਲਾ ਰਹਿ ਗਿਆ ਕਟਾ ਬਣਾ, ਚੱਲ ਬਾਗ ਨਾਲ ਬ੍ਰਹਮੀ ਹੋ ਜਾਊਗੀ।
ਅਸੀਂ ਲਾਈ ਸੀ ਪਿੰਡ ਛਬੀਲ,
ਹਾਂਜੀ ਬਈ
ਤਾਂ ਕਰਕੇ ਕੰਮ ਲੇਟ ਹੋ ਗਿਆ।
ਖੁਸ਼ ਉਹ ਪੰਜਾਹ ਰੁਪਏ ਲੈ ਲਾ, ਪੰਜਾਹ ਮੋੜ।
ਹਾਂ, ਆਈ ਸ਼ਾਮ ਨੂੰ ਕਹਿੰਦੀ ਦੇਵ ਕੋਲ ਮੈਂ ਫੋਨ ਲਾਣਾ ਉੱਥੇ ਜਾ ਕੇ।
ਫੜ।
ਚੱਲ ਚੱਲ ਚੱਲ, ਛਕੋ ਛਕੋ, ਰੁਕਣਾ ਨਹੀਂ ਕਿਸੇ ਨੇ ਭੈਣ ਭਰਾ ਨੇ।
ਆ ਚੱਕ, ਆ ਚੱਕ, ਆ ਚੱਕ।
ਨਜ਼ਾਰੇ ਲੈ। ਜਲ ਵਾਹਿਗੁਰੂ, ਜਲ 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 ਜੀ।
ਭਰਿਆ ਦੁਆਰਾ ਬਰਫੀ ਬੜੀ ਪਾ ਦੀ ਆ ਫੜੀ ਦੀ ਅਗਲਾ ਰੱਖੀ।
ਆ ਖੁਸ਼ੀ ਕਿੱਥੇ ਹੈਗਾ?
ਗੋਰੇ ਪਾਈ ਯਾਰ।
ਮਿੰਟ ਮਾਰੋ ਆ ਫੜੋ। ਇੱਥੇ ਅਸੀਂ ਰਹਿ ਗਏ ਯਾਰ।
ਓਏ ਆਪਣ ਆਪਣ
ਮੇਰਾ ਨਹੀਂ ਸੀ ਮੇਰਾ।
ਆ ਫੜ, ਆ ਲੈ, ਆ ਫੜ,
ਤੇ ਬਾਈ ਤੇ ਸੌਸ ਤਾਂ ਪਵਾਓ। ਬਾਈ ਨੂੰ ਕਹ ਬਾਈ ਚਟਨੀ ਦਾ ਪਾ।
ਆ ਫੜ ਤੇਰਾ ਵੀ।
ਡੈਡੀ ਕਿੱਧਰ ਗਏ?
ਓਏ ਹੋਰ ਲੈ ਲਓ ਇੱਕ।
ਇੱਧਰ ਲਿਆ।
ਉਹ ਮਾਡਲ ਆ ਗਿਆ ਯਾਰ, ਮਾਡਲ ਬਾਈ ਨੂੰ ਪਿਆਓ ਮਾਡਲ ਨੂੰ ਯਾਰ।
ਅਰਚੀ। ਚਲੋ ਯਾਰ, ਲੋ ਵੀ ਮਿੱਤਰੋ, ਬਹੁਤ ਵਧੀਆ ਰਹੀ ਛਬੀਲ ਤੇ ਬਾਬੇ ਦੀ ਕਿਰਪਾ ਨਾਲ ਬਹੁਤ ਵਧੀਆ ਰਿਹਾ। ਤੇ ਬਸ ਹੀ ਹੁਣ ਸਾਰਿਆਂ ਦੀ ਇਹੀ ਬੇਨਤੀ ਆ ਬਾਬਾ ਜੀ ਨੂੰ ਵੀ ਜਲਦੀ ਜਲਦੀ ਮੀਂਹ ਪਵਾ ਦਿਓ। ਤੇ ਬਾਕੀ ਬਹੁਤ ਯੋਗਦਾਨ ਰਿਹਾ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਪੰਜ ਦਿਨ ਹੋ ਗਏ।